ਕਬੀਰ ਸਾਹਿਬ ਕਹਿੰਦੇ ਨੇ, ਨਹੀਂ ਸਾਂ ਮਰਦੀ ਮੈਂ ਜੇ ਸੰਗਤ ਮਾੜੀ ਨਾ ਮਿਲਦੀ। ਮੈਂ ਮਾਰੀ ਗਈ, ਮੈਂ ਮਾਰੀ ਹੋਈ ਤਾਂ ਗਈ, ਮੈਨੂੰ ਸੰਗਤ ਮਾੜੀ ਮਿਲ ਗਈ। ਕਬੀਰ ਮਾਰੀ ਮਰੋ ਕੁਸੰਗ ਕੀ।
ਕੁਸੰਗ
ਚੰਗੀ ਸੰਗਤ ਨਹੀਂ ਮਿਲੀ, ਮਾੜੀ ਸੰਗਤ ਮਿਲ ਗਈ। ਮਾਰੀ ਮਰੋ ਕੁਸੰਗ ਕੀ, ਕੇਲੇ ਨਿਕਟ ਜਿਉ ਬੇਰ। ਮੇਰੇ ਨਾਲ ਤੇ ਉਹ ਹਾਲ ਹੋਇਆ ਜਿਵੇਂ ਕੇਲੇ ਦੇ ਪੱਤੇ ਸੋਹਣੇ ਹੁੰਦੇ ਆ ਤੇ ਬੇਰੀ ਦੇ ਕੰਡੇ ਤਿੱਖੇ ਹੁੰਦੇ ਆ। ਜਿਵੇਂ ਕੇਲੇ ਦੇ ਨੇੜੇ ਬੇਰੀ ਉੱਗ ਪਵੇ, ਮੇਰੇ ਨਾਲ ਤੇ ਉਹ ਹਾਲ ਹੋਇਆ। ਕੇਲਾ ਬੜਾ ਸੋਹਣਾ ਸੀ, ਬੜੇ ਸੋਹਣੇ ਪੱਤੇ ਕੱਢੇ, ਕੋਲ ਉਹਦੇ ਬੇਰੀ ਉੱਗ ਪਈ। ਵੇਖਣ ਵਾਲਾ ਕਹਿੰਦਾ, ਓਏ ਕੇਲੇ ਦੇ ਮਾੜੇ ਭਾਗ। ਕਿਸੇ ਨੇ ਆਖਿਆ, ਮਾੜੇ ਭਾਗ ਕਿਉਂ? ਕਿਉਂਕਿ ਕੇਲਾ ਵੀ ਨਿੱਕਾ ਜਿਹਾ ਸੀ ਤੇ ਬੇਰੀ ਵੀ ਨਿੱਕੀ ਜਿਹੀ ਸੀ। ਨਾ ਅਜੇ ਕੇਲੇ ਨੇ ਪੱਤੇ ਕੱਢੇ ਸਨ ਤੇ ਨਾ ਹੀ ਬੇਰੀ ਨੇ ਅਜੇ ਕੰਡੇ ਕੱਢੇ ਸਨ। ਤੇ ਵੇਖਣ ਵਾਲਾ ਕਹਿੰਦਾ ਹੈ, ਕਿੱਡੇ ਮਾੜੇ ਭਾਗ, ਉਹ ਵੇਖੋ ਕੇਲੇ ਦੇ ਕਿੱਡੇ ਮਾੜੇ ਭਾਗ। ਉਹ ਕਹਿੰਦੇ, ਕਿਵੇਂ ਮਾੜੇ ਭਾਗ? ਸਮਾਂ ਲੰਘਿਆ, ਬੇਰੀ ਵੀ ਵੱਡੀ ਹੋਈ, ਕੇਲਾ ਵੀ ਵੱਡਾ ਹੋਇਆ। ਕੇਲੇ ਨੇ ਸੋਹਣੇ ਸੋਹਣੇ ਪੱਤੇ ਕੱਢੇ ਤੇ ਬੇਰੀ ਨੇ ਤਿੱਖੇ ਤਿੱਖੇ ਕੰਡੇ ਕੱਢ ਲਏ। ਫਿਰ ਹਵਾ ਆਈ, ਦੋਵੇਂ ਨੇੜੇ ਨੇੜੇ ਸਨ, ਦੋਵੇਂ ਝੂਲੇ ਤੇ ਝੂਲਣ ਨਾਲ ਕੇਲੇ ਦੇ ਸੋਹਣਿਆਂ ਪੱਤਿਆਂ ਨੂੰ ਬੇਰੀ ਦੇ ਤਿੱਖੇ ਕੰਡਿਆਂ ਨੇ ਲੀਰ ਲੀਰ ਕਰਤਾ। ਸੁਹੱਪਣ ਖਤਮ ਹੋ ਗਿਆ। ਮਨ ਬੜਾ ਸੋਹਣਾ ਹੈ। ਜਦੋਂ ਜੰਮੇ ਸਾਂ, ਜੇ ਕਿਤੇ ਉਵੇਂ ਹੀ ਤੁਰੇ ਜਾਂਦੇ ਨਾ ਤੇ ਬੜਾ ਕਮਾਲ ਸੀ। ਵੇਖੋ, ਛੋਟੇ ਬੱਚੇ ਨੂੰ ਕੋਈ ਫਰਕ ਨਹੀਂ ਪੈਂਦਾ ਕਾਲੇ ਨੇ ਚੁੱਕਿਆ ਕਿ ਗੋਰੇ ਨੇ ਚੁੱਕਿਆ। ਛੋਟੇ ਬੱਚੇ ਨੂੰ ਕੋਈ ਫਰਕ ਨਹੀਂ ਪੈਂਦਾ ਮਧਰੇ ਨੇ ਚੁੱਕਿਆ ਕਿ ਲੰਮੇ ਨੇ ਚੁੱਕਿਆ। ਛੋਟੇ ਬੱਚੇ ਨੂੰ ਕੋਈ ਫਰਕ ਨਹੀਂ ਪੈਂਦਾ ਜ਼ਿਮੀਂਦਾਰ ਨੇ ਚੁੱਕਿਆ, ਰਮਦਾਸੀਏ ਨੇ ਚੁੱਕਿਆ, ਰਾਮਗੜੀਏ ਨੇ ਚੁੱਕਿਆ, ਕਿਸ ਬੰਦੇ, ਕਿਸੇ ਖੱਤਰੀ ਨੇ, ਕਿਸੇ ਬਾਣੀਏ ਨੇ, ਕਿਸੇ ਹਿੰਦੂ ਨੇ ਚੁੱਕਿਆ, ਛੋਟੇ ਬੱਚੇ ਨੂੰ ਕੋਈ ਫਰਕ ਨਹੀਂ ਪੈਂਦਾ। ਛੋਟਾ ਬੱਚਾ ਬੜਾ ਸਾਫ਼ ਕੇਲੇ ਦੇ ਪੱਤੇ ਵਾਂਗੂ ਪੈਦਾ ਹੁੰਦਾ ਹੈ। ਇਹ ਤੇ ਕੰਡਿਆਂ ਨੇ ਲੀਰ ਲੀਰ ਕਰ ਦਿੱਤਾ। ਸਮਾਜ ਦੇ ਵਿੱਚ ਬੜੇ ਕੰਡੇ ਨੇ, ਮਾਹੌਲ ਇਦਾਂ ਦੇ ਵਿੱਚ ਰਹਿੰਦੇ ਆ, ਉਹਨਾਂ ਨੇ ਕਿਸੇ ਨੂੰ ਨਹੀਂ ਛੱਡਿਆ। ਚੀਰੇ ਗਏ ਆ, ਅੰਦਰੋਂ ਚੀਰੇ ਹੋਏ ਆ, ਰੁੱਖਾਪਨ ਆ ਗਿਆ, ਖਾਲੀਪਨ ਆ ਗਿਆ। ਜਿਉਂ-ਜਿਉਂ ਵੱਡੇ ਹੁੰਦੇ ਆ, ਆ ਕਾਲਾ ਹੈ, ਆ ਗੋਰਾ ਹੈ, ਆ ਫੀਨਾ ਹੈ, ਆ ਮਧਰਾ ਹੈ, ਆ ਲੰਬਾ ਹੈ, ਆ ਕਿਹੜੀ ਬਰਾਦਰੀ ਦਾ, ਕਿਹੜੀ ਜਾਤ ਦਾ, ਸਾਰਾ ਕੁਝ ਹੀ ਆ ਗਿਆ।
ਸਾਰਾ ਕੁਝ ਆ ਗਿਆ। ਤੇ ਸੁਣੋ ਗੁਰਮੁਖੋ, ਜੰਮੇ ਸਾਰੇ ਹੀ ਸਿੱਧੇ ਸਾਂ, ਸਾਫ ਪੱਤੇ ਵਾਂਗੂ, ਵਲ ਤੇ ਬਾਅਦ ਚ ਪੈਂਦੇ ਨੇ। ਕਬੀਰ ਸਾਹਿਬ ਇਹ ਵੀ ਕਹਿੰਦੇ ਨੇ, ਜੈਸੀ ਉਪਜੀ ਪੇੜ ਤੇ ਜਿਉ ਤੈਸੀ ਨਿਭੈ ਓੜ, ਹੀਰਾ ਕਿਸ ਕਾ ਬਪੁਰਾ ਪੁੱਜੈ ਨਾ ਰਤਨ ਕਰੋੜ। ਜਿਹੜੀ ਸ਼ਾਹਰਗ ਫੁੱਟਦੀ ਹੈ ਟਾਹਣੀ ਨਾਲੋਂ, ਦਰਖਤ ਨਾਲੋਂ ਸ਼ਾਹਰਗ ਫੁੱਟਦੀ ਹੈ, ਸਿੱਧੀ ਹੁੰਦੀ ਹੈ। ਜਿਹੜਾ ਵੀ ਟਾਹਣ ਬਾਅਦ ਚ ਬਣਿਆ ਹੈ, ਪਹਿਲਾਂ ਨਿੱਕੀ ਜਿਹੀ ਹੁੰਦੀ ਹੈ, ਬਿਲਕੁਲ ਛੋਟੀ ਜਿਹੀ, ਉਦੋਂ ਤੇ ਸਿੱਧੀ ਹੁੰਦੀ ਹੈ। ਜਿਉਂ-ਜਿਉਂ ਵੱਡੀ ਹੁੰਦੀ ਹੈ, ਵਲ ਪਈ ਜਾਂਦੇ ਹੈ, ਪਈ ਜਾਂਦੇ ਹੈ। ਜਿੰਨੇ ਵਲ ਜ਼ਿਆਦਾ, ਓਨੀ ਕੀਮਤ ਘੱਟ। ਆ ਟਾਹਲੀਆਂ ਤੁਹਾਡੇ ਨੇੜੇ ਲੱਗੀਆਂ ਹੋਣਗੀਆਂ, ਟਾਹਲੀ ਦੀ ਕੀਮਤ ਉਹਦੀ ਹੈ ਜਿਹਦਾ ਮੁੱਛਾ ਸਿੱਧਾ ਹੈ, ਫੱਟੇ ਸਿੱਧੇ ਨਿਕਲਣਗੇ। ਤੇ ਜਿਵੇਂ ਪੈਦਾ ਹੋਈ ਹੈ ਕਿਤੇ, ਜਿਵੇਂ ਸ਼ਾਹਰਗ ਫੁੱਟਦੀ ਹੈ, ਜੇ ਸਿੱਧੀ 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 ਜਾਏ, ਕਹਿੰਦੇ ਕਿਆ ਕਮਾਲ ਦੀ ਹੈ। ਪਰ ਪੰਗਾ ਇਹ ਪੈਂਦਾ, ਸਿੱਧੀ ਨਹੀਂ ਨਾ ਜਾਂਦੀ, ਕੋਈ ਕੋਈ ਲੱਕੜੀ ਸਿੱਧੀ ਜਾਂਦੀ ਹੈ, ਨਹੀਂ ਤੇ ਵਲ ਪੈ ਜਾਂਦਾ। ਵਲ ਪਿਆ ਨਹੀਂ ਤੇ ਕੀਮਤ ਘਟੀ ਨਹੀਂ, ਵਲ ਪਿਆ ਨਹੀਂ, ਕੀਮਤ ਘਟੀ ਨਹੀਂ। ਵਲ ਪੈ ਜਾਂਦਾ ਹੈ, ਕੀਮਤ ਘਟ ਜਾਂਦੀ ਹੈ। ਤੇ ਕਬੀਰ ਸਾਹਿਬ ਕਹਿੰਦੇ ਨੇ, ਜੇ ਕਿਤੇ ਸਿੱਧਾ ਹੀ ਬੰਦਾ ਜਿਵੇਂ ਜੰਮਿਆ ਹੈ ਇਦਾਂ ਹੀ ਰਵੇ ਨਾ, ਕਿਤੇ ਨਾ ਕਾਲਾ ਗੋਰਾ ਪਰਖੇ, ਨਾ ਜਾਤਾਂ ਪਰਖੇ, ਹਰ ਇੱਕ ਨੂੰ ਬਰਾਬਰ ਜਾਣੀ ਜਾਏ, ਇੱਕ ਰਸ ਰਵੇ, ਨਾ ਮਾੜੀ ਸੰਗਤ ਵਿੱਚ ਪਵੇ, ਜੇ ਸਿੱਧਾ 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 ਜਾਏ ਨਾ, ਤੇ ਕੀਮਤ ਵੀ ਇਹਦੀ ਤਾਂ ਹੀ ਹੈ ਜਿੰਨੇ ਵਲ ਜ਼ਿਆਦਾ ਹੋਣ ਨਾ। ਕਾਰੀਗਰ ਕਹਿੰਦੇ ਐ ਦਰਵਾਜ਼ੇ ਬਣਾਉਣ ਵਾਲੇ, ਲੈ ਜਾ, ਇਹ ਲੱਕੜ ਦੇ ਫੱਟੇ ਨਹੀਂ ਉਹ ਬਣਨੇ, ਇਹਦੀਆਂ ਤਾਕੀਆਂ ਦਰਵਾਜ਼ੇ ਨਹੀਂ ਬਣਨੇ, ਤੇ ਬਾਲਣ ਦੇ ਕੰਮ ਆਉਣੀ, ਕਿਉਂਕਿ ਵਲ ਜ਼ਿਆਦਾ ਨੇ। ਜਿਸ ਬੰਦੇ ਦੇ ਵਿੱਚ ਵਲ ਜ਼ਿਆਦਾ ਨੇ, ਕਿਸੇ ਕੰਮ ਦਾ ਨਹੀਂ। ਤੇ ਗੁਰਮੁਖ।